ਜੇਕਰ ਤੁਸੀਂ ਠੀਠੋ ਤੇ ਪਿਛੇ ਹਟਣ ਵਾਲਾ ਮੈਂ ਵੀ ਨਹੀਂ ਸੁਧਰ ਜਾਓ ਨਹੀਂ ਤਾਂ ਮੈਂ ਸੁਧਾਰ ਲਵਾਵਾਂਗਾ ਇਸ ਚੇਤਾਵਨੀ ਬੀਤੀ ਰਾਤ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਫੂਡ ਸਟਰੀਟ ਹੁਸ਼ਿਆਰਪੁਰ ਵਿਖੇ ਖਾਣ ਪੀਣ ਦੀਆਂ ਵਸਤੂਆਂ ਵੇਚਣ ਵਾਲੇ ਬਿਜ਼ਨਸ ਆਪਰੇਟਰਾਂ ਨੂੰ ਦਿੱਤੀ ਡਾਕਟਰ ਲਖਵੀਰ ਆਪਣੀ ਫੂਡ ਸੇਫਟੀ ਟੀਮ ਨੂੰ ਨਾਲ ਲੈ ਕੇ ਅਚਨਚੇ ਚੈਕਿੰਗ ਕਰ ਫੂਡ ਸਟਰੀਟ ਵਿੱਚ ਖਾਣ ਪੀਣ ਦੀਆਂ ਵਸਤੂਆਂ ਵੇਚਣ ਵਾਲੇ ਸਫਾਈ ਵਿਵਸਥਾ ਠੀਕ ਕਰਨ ਅਤੇ ਮਿਆੜੀ ਤੇ ਸਾਫ ਸੁਥਰੀਆਂ ਖਾਨਜਗ ਵਸਤੂਆਂ ਮੋਹ ਜਾ ਕਰਵਾਉਣਾ ਇਸ ਵੇਲੇ ਉਹਨਾਂ ਵੱਲੋਂ ਡੇੜੀ ਵਾਲਿਆਂ ਨੂੰ ਸਿਰ ਤੇ ਪਾਉਣ ਵਾਲੀਆਂ ਟੋਪੀਆਂ ਦਸਤਾਨੇ ਤੇ ਮਾਸਕ ਵੰਡ ਕੇ ਚੇਤਾਵਨੀ ਦਿੱਤੀ ਗਈ ਕਿ ਖਾਣ ਪੀਣ ਵਾਲੀ ਇਹਨਾਂ ਤੋਂ ਬਿਗੈਰ ਵੇਚਦਾ ਫੜਿਆ ਗਿਆ ਤੇ ਕਰਕੀ ਕਾਰਵਾਈ ਕੀਤੀ ਜਾਵੇਗੀ ਇਸ ਮੌਕੇ ਤੇ ਉਹਨਾਂ ਦੇ ਨਾਲ ਫੂਡ ਸੇਫਟੀ ਅਫਸਰ ਵਿਵੇਕ ਕੁਮਾਰ ਰਾਮ ਲੁਭਾਇਆ ਤੇ ਮੀਡੀਆ ਵਿੰਗ ਤੋਂ ਗੁਰਵਿੰਦਰ ਸ਼ਾਹ ਨੇ ਵਿਹਾਜਰ ਸਨ ਵੇਖੋ ਟੀਵੀ ਨਿਊਜ਼ ਇੰਡੀਆ 205 ਲਈ ਪੱਤਰਕਾਰ ਰঞ্জੀਤ ਸਿੰਘ ਦੀ ਖਾਸ ਰਿਪੋਰਟ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ ਤਿੰਨ ਚਾਰ ਟਾਵਲ ਲਿਆਓ ਇੱਕ ਨੂੰ ਨਾ ਬਾਰ ਬਾਰ ਗੰਦਾ ਕਰੀਓ ਯੂਜ਼ ਕਰੀ ਜੋ ਕੋਈ ਬੰਦਾ ਵੀ ਤੁਹਾਡਾ ਆਪਣਾ ਬਿਜ਼ਨਸ ਹੈ ਇਹ ਨਿਜਮ ਹੈ ਸਰਕਾਰ ਦੇ ਫੂਡ ਸੇਫਟੀ ਦੇ ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ ਸਹੀ ਹਾਈਜੀਨ ਹਾਲਤ ਚ ਮਿਲੇ ਤਾਂ ਤੁਹਾਨੂੰ ਦੇਣੀ ਵੀ ਪੈਣੀ ਆ ਸਮਝ ਲੱਗ ਗਈ? ਹਾਂਜੀ। ਕੋਈ ਨਹੀਂ ਪੰਜਾਬੀ ਆ ਕੋ ਮੈਂ ਹੋਰ ਲੈਂਗੁਏਜ ਬੋਲਾਂ। ਨਹੀਂ ਨਹੀਂ ਮੈਂ ਸਮਝਾਤੀ ਆ। ਸਭ ਵੈਸੇ ਯੂਪੀ ਵਾਲੇ ਨਹੀਂ ਪੰਜਾਬੀ ਤਾਂ ਸਮਝਣ ਹੀ ਲੱਪੇ ਹੁਣ ਆ ਕੇ ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਆ? ਅੱਜ ਅਸੀਂ ਇਹ ਇੱਦਾਂ ਆਏ ਆ ਤੁਹਾਨੂੰ ਅਵੇਅਰ ਕਰਨਾ ਆਏ ਆ। ਅਕਲ ਦੇਣਾ ਆਏ ਆ ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣਾ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ ਸੈਂਪਲ ਲਵਾਂਗੇ ਲੀਗਲ। ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋ ਨਾ ਅਨ ਸੇਫ ਆਏ ਆ ਵੋਟਾਂ ਦੇ ਚੱਕਰ ਘਟਣੇ ਪੈਣੇ ਆ ਹੁਣ ਪਤਾ ਤਾ ਤਾਲ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਹਿੰਨੇ ਯਾਰ ਇਹ ਗੱਲ ਗਲਤ ਹੈ ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇੜੀਆਂ ਤੇ ਟੰਗਣੀਆਂ ਚਾਹੀਦੀਆਂ ਕਿੱਡਾ ਕੋខਾ ਕੰਮ ਐ ਇਹਨੂੰ ਰੋਕੋ ਲਾ ਆਪਣਾ ਵੀਡੀਓ ਕਰ ਨਹੀਂ ਹੈਲੋ ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੇਅਰ ਆ ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ ਐਪਰਨ ਪੋਣਾ ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ ਦੱਸੋ ਜੇ ਕਿਸੇ ਕੋਲ ਐਪਰਨ ਹੈ ਮੇਰੇ ਖਰੇ ਇੱਕ ਬੰਦੇ ਕੋਲ ਐਪਰਨ ਸੀਗਾ ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਂ ਯਾਰ ਸਾਰਾ ਕੁਝ ਐਪਰਨ ਪੋਣਾ ਗਲਵਜ਼ ਪੋਣੇ ਮਾਸਕ ਪੋਣਾ ਸਿਰ ਤੇ ਟੋਪੀ ਪੋਣੀ ਆ ਮਤਲਬ ਮਜ਼ਾਕ ਹੈ ਮਜ਼ਾਕ ਹੈ ਇਹ ਫੂਡ ਸੇਫਟੀ ਦੇ ਇਹ ਸਰਕਾਰ ਉਹ ਹੀ ਬਣਾਈ ਜਾਂਦੀ ਉਹ ਯਾਰ ਲੋਕਾਂ ਨੂੰ ਮਿਆਰੀ ਚੀਜ਼ ਖਾਣੀ ਆ ਆਪਾਂ ਵੀ ਖਾਣੀ ਆ ਤੁਹਾਡਾ ਬਿਜ਼ਨਸ ਅੱਛਾ ਲੱਗੂਗਾ ਲੋਕੀ ਵਧੀਆ ਕਹਿਣਗੇ ਤੁਹਾਨੂੰ ਮੈਂ ਅੱਗੇ ਤੋਂ ਇਹ ਕਹਿੰਨਾ ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ ਉਹਦੇ 'ਚ ਕੋਈ ਮੈਂ ਕੋਈ ਐਦਾਂ ਢਿੱਲਮੱਠ ਨਹੀਂ ਵਰਤਣੀ ਠੰਡੋ ਅੱਜ ਤੁਹਾਨੂੰ ਇੰਨਾ ਕਿ ਡੋਜ਼ ਦੇ ਚੱਲੇ ਆਂ ਸਰਦੀ 'ਚ ਤੇ ਗਾਂ ਆਵਾਂਗੇ ਤਾਂ ਸੈਂਪਲ ਭਰ ਕੇ ਜਾਵਾਂਗੇ ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ ਮੈਂ ਤੁਹਾਨੂੰ ਦੱਸ ਦਿੰਦਾ ਓਕੇ ਸ਼ੁਕਰੀਆ ਥੈਂਕ ਯੂ ਕੰਮ ਕਰੋ ਜਿਹੜੇ ਇੱਥੇ ਲੋਕ ਫੂਟ ਥ੍ਰੀਟ ਤੇ ਆਉਂਦੇ ਆ ਜਦੋਂ ਉਹ ਆਉਂਦੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਖੁਦ ਕਹਿਣਾ ਚਾਹੀਦਾ ਤੁਹਾਡੀ ਟੋਪੀ ਨਹੀਂ ਲੱਗੀ ਉਹ ਰਮਾਨੀ ਲੱਗਾ ਦੇਖੋ ਲੋਕਾਂ ਨੂੰ ਕਹਿਣਾ ਚਾਹੁੰਨਾ ਮੈਂ ਤਾਂ ਵੈਸੇ ਹੀ ਕਹਿੰਦਾ ਵੇ ਬਾਰ-ਬਾਰ ਇੱਕ ਗੱਲ ਕਹਿੰਦਾ ਜਾਗੋ ਗ੍ਰਾਹਕ ਜਾਗੋ ਗ੍ਰਾਹਕ ਜਾਗੇ ਮੈਂ ਕੱਲਾ ਥੋੜਾ ਹੁਣ ਕਈ ਜਿਹਾ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ ਖਾਂਦਾ ਪੀਂਦਾ ਉਹ ਉਹ ਕਵੇ ਪਿਆ ਕੈਪਸ ਕਿਉਂ ਨਹੀਂ ਪਾਈ ਤੂੰ ਤੂੰ ਫੂਡ ਦਾ ਕੰਮ ਕਰਦਾ ਯਾਰ ਤੂੰ ਆਪਣੇ ਨੇਲ ਦਿਖਾ ਜਰਾ ਅਸੀਂ ਦੇਖਣਾ ਇੱਤ ਤੋਂ ਖਾਣਾ ਉਹ ਇਹਨਾਂ ਨੂੰ ਪੈਸੇ ਦਿੰਦੇ ਆ ਇਹਨਾਂ ਦੀਆਂ ਜੂਪੀ ਬਿਹਾਰ ਪੰਜਾਬ ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ ਜਿਨ੍ਹਾਂ ਨੇ ਮਾਸਕ ਨਹੀਂ ਪਾਏ ਮਾਸਕ ਪਾਉਣੇ ਆ ਛਿੱਕੀ ਜਾਂਦੇ ਆ ਜੁਕਾਮ ਬੁਖਾਰ ਖਾਂਸੀ ਵਾਇਰਲ ਅਜਕਲ ਹੋਇਆ ਉਹ ਥੁੱਕ ਸੁੱਟਣਗੇ ਵਿੱਚ ਮਾਸਕ ਪਾਉਣਾ ਚਾਹੀਦਾ ਮਤਲਬ ਲੈਣਾ ਹੀ ਚਾਹੀਦੇ ਮੈਂ ਯਾਰ ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ ਇਸ ਤੋਂ ਬਾਅਦ ਤਾਂ ਫੇ ਅਗਲੀ ਕਾਰਵਾਈ ਦੂਜੀ ਹੋਣੀ ਆ ਸਾਰੇ ਕਿੰਨੇ ਦਿਨ ਦਾ ਟਾਈਮ ਦਿੱਤਾ ਵੀ ਕਿੰਨੇ ਦਿਨਾਂ ਜ ਆਪਣਾ ਆਪਣਾ ਠੀਕ ਕਰ ਲੈਣਗੇ ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ ਕੱਲ ਤੋਂ ਸ਼ੁਰੂ ਕਰ ਲੈਣਾ ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ ਉਹ ਦੋ ਹਫ਼ਤਿਆਂ ਦਾ ਦੇਈਦਾ ਹੀ ਪਰ ਇਹਨਾਂ ਨੂੰ ਕਹਤਾ ਕੱਲ ਇਹ ਚੀਜ਼ਾਂ ਦਾ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ ਇਹਦੇ ਲਈ 2 ਹਫ਼ਤਿਆਂ ਦਾ ਟਾਈਮ ਨਹੀਂ ਹੈਗਾ ਇਹਦੇ ਲਈ ਕੱਲ ਤੋਂ ਹੀ ਸ਼ੁਰੂ ਕਰਨੇ ਕੋਈ ਮੈਂ ਟਾਈਮ ਟੇਮ ਨਹੀਂ ਦੇਣਾ ਆ ਜਿਹੜੇ ਗਲਵਜ਼ ਪਾਉਣੇ ਮਾਸਕ ਪਾਉਣੇ ਇਹਦੇ ਲਈ ਨੇਲ ਕੱਟਣੇ ਇਹਦੇ ਲਈ ਮੈਂ ਤੁਹਾਨੂੰ ਦੋ ਹਫ਼ਤੇ ਨਹੀਂ ਦੇਣੇ ਇਹ ਤੁਹਾਡੇ ਕੱਲ ਨੂੰ ਹੀ ਹੋਣੇ ਚਾਹੀਦੇ ਸਾਰੇ ਠੀਕ-ਠਾਕ ਇਹਦੇ ਉੱਪਰੋਂ ਪਾਓ ਆ ਪਾਈਆਂ ਸਾਰਿਆਂ ਦਾ ਦੇਖੋ ਪਾਈਆਂ ਸਰ ਜੇ ਮੈਜ਼ਰਮੈਂਟ ਨਹੀਂ ਕਰਦੇ ਤਾਂ ਫਿਰ ਆਪਾਂ ਅਗਲੀ ਕਾਰਵਾਈ ਕੀ ਪਾਣੀ ਅਗਲੀ ਕਾਰਵਾਈ ਜਿਹੜੀਆਂ ਚੀਜ਼ਾਂ ਆ ਚਟਣੀ ਬਣਾਈ ਹੋਆ ਉਹਦੇ ਸੈਂਪਲ ਲੀਗਲ ਲਵਾਂਗੇ ਅਨਫੋਰਸਮੈਂਟ ਦੇ ਸੈਂਪਲ ਲਵਾਂਗੇ ਸੈਂਪਲ ਫੇਲ ਹੋਣਗੇ ਕਾਰਵਾਈ ਹੋਊਗੀ ਅਨਹਾਈਜਨ ਦਾ ਚਲਾਨ ਕਟਾਂਗੇ ਅਨਹਾਈਜਨ ਦਾ ਚਲਾਨ ਕਟਾਂਗੇ ਉਸੇ ਵੇਲੇ ਕੋ ਏਡੀਸੀ ਦੇ ਸੈਂਕਸ਼ਨ ਜਾਰੀ ਕਰਕੇ ਕੇਸ ਲਾ ਦੇਣਾ ਹੈ ਉਧਰਲੇ ਰਿਜ਼ਲਟ ਵੀ ਨਹੀਂ ਦੇਖਣਾ ਹੈ ਠੀਕ ਹੈ ਮੈਂ ਡਾਕਟਰ ਲਖਵੀਰ ਸਿੰਘ ਜਿਲ੍ਹਾ ਸਿਹਤ ਅਫਸਰ ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਵਿਵੇਕ ਕੁਮਾਰ ਫੂਡ ਸੇਫਟੀ ਅਫੀਸਰ ਤਾਂ ਹੋਰ ਮੈਂਬਰ ਅੱਜ ਸਾਡਾ ਸੀਗਾ ਪ੍ਰੋਗਰਾਮ ਜਿਹੜੀ ਚਪਾਟੀ ਖੁੱਲੀ ਆ ਕਚਾਰੀਆਂ ਦੇ ਲਾਗੇ ਇਹਦੀ ਨਿਰੰਤਰ ਪਹਿਲਾਂ ਵੀ ਚੈਕਿੰਗ ਕਰਦੇ ਰਹੇ ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ ਅੱਜ ਦੇਖਣ ਆਏ ਸੀ ਕਿੰਨਾ ਕਹੇ ਫਾਲੋ ਕਰਦੇ ਇਹਨਾਂ ਨੂੰ ਅਸੀਂ ਕਲੀਨ ਸਟ੍ਰੀਟ ਫੂਡ ਹੱਬ ਜਿਹੜੀ ਚੁਣੀ ਹੀ ਹੈ ਔਰ ਫੂਡ ਸੇਫਟੀ ਸਟੈਂਡਰਡ ਅਥਾਰਟੀ ਤੋਂ ਜੋ ਜੋ ਉਹਨਾਂ ਦੀਆਂ ਡਾਇਰੈਕਸ਼ਨ ਸੀ ਉਸ ਪੈਰਾਮੀਟਰ ਤੇ ਇਹਨਾਂ ਨੂੰ ਖਰਾ ਉਤਾਰਿਆ ਸੀਗਾ ਪਰ ਅੱਜ ਦੇਖਦੇ ਵੇ ਲੋਕੀ ਢਿੱਲੇ ਪੈ ਜਾਂਦੇ ਆ ਤੂੰ ਇਹਨਾਂ ਨੂੰ ਫਾਲੋ ਕਰਦੇ ਰਵੋ ਬਾਰ-ਬਾਰ ਆਉਂਦੇ ਰਵੋ ਚੈਕਿੰਗ ਕਰਦੇ ਰਵੋ ਤਾਂ ਇਹ ਸੈਟ ਰਹਿੰਦੇ ਨੇ ਤਾਂ ਇਹ ਇਹ ਹਾਤੀ ਇਹਨੂੰ ਹਲਕੇ ਤੌਰ ਤੇ ਲੈਂਦੇ ਆ ਅੱਜ ਬਕਾਇਦਗੀ ਨਾਲ ਇਹਨਾਂ ਨੂੰ ਚੈੱਕ ਕੀਤਾ ਔਰ ਕੈਪਸ ਆਪਣੇ ਕੋਲੋਂ ਸਾਰਾ ਲੈ ਕੇ ਆਏ ਸੀ ਕੈਪਸ ਮਾਸਕ ਵਗੈਰਾ ਇਹਨਾਂ ਨੂੰ ਵੰਡੇ ਆ ਆਪ ਇਹਨਾਂ ਦੇ ਪਵਾਏ ਆ ਸੋ ਔਰ ਲੋਕਾਂ ਨੂੰ ਵੀ ਜਿਹੜੇ ਕਸਟਮਰ ਉਹਨਾਂ ਨੂੰ ਅਵੇਅਰ ਕੀਤਾ ਕਿ ਯਾਰ ਫੂਡ ਸੇਫਟੀ ਵਾਲੇ ਇਕੱਲੇ ਨਹੀਂ ਇਹ ਚੀਜ਼ਾਂ ਕਰ ਸਕਦੇ ਅਸੀਂ ਆ ਕੇ ਚੈਕਿੰਗ ਕਰਨ ਤੁਸੀਂ ਤਾਂ ਰੋਜ਼ ਖਾਂਦੇ ਹੋ ਤੁਸੀਂ ਇਹਨਾਂ ਨੂੰ ਕਹੋ ਕੈਪਸ ਪਾ ਕੇ ਰੱਖੋ ਜਦੋਂ ਇਹਨਾਂ ਨੂੰ ਕਹੋਗੇ ਕਿਉਂ ਨਹੀਂ ਪਾਈ ਕੈਪਸ ਇਹਨਾਂ ਨੂੰ ਲੋਕ ਕਹਿਣ ਲੋਕੀ ਪੁਆਇੰਟ ਆਊਟ ਕਰਨਗੇ ਫੇ ਕਮ ਸੂਤ ਆਉਣਾ ਫਿਰ ਫੂਡ ਸੇਫਟੀ ਤੇ ਜਿਹੜੇ ਸਾਰੇ ਪੈਰਾਮੀਟਰ ਆ ਉਹ ਦੇਖਿਓ ਇਨਵਨ ਲਾਗੂ ਹੋ ਜਾਣਾ ਇਹ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਣਾ ਇਹ ਹੀ ਫੋਰਮ ਦੀਆਂ ਗੱਲਾਂ ਕਰਦੇ ਇਹ ਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ ਸਾਡਾ ਦੇਸ਼ ਸਾਡਾ ਪੰਜਾਬ ਕਿਸੇ ਕੋਲੋਂ ਘੱਟ ਨਹੀਂ ਹੈਗਾ ਪਰ ਅਸੀਂ ਚੀਜ਼ਾਂ ਨੂੰ ਲਾਈਟਲੀ ਲੈਨੇ ਆ ਨਿਜਮ ਐਕਟ ਕਾਨੂੰਨ ਸਭ ਕੁਝ ਇੱਥੇ ਹੈਗਾ ਲੋਕੀ ਬਲੇ ਹਲਕੇ ਦਾ ਪੀਪਲ ਟੇਕ एवरीथिंग ਲਾਈਟਲੀ ਹਲਕੇ ਤੌਰ ਤੇ ਨਹੀਂ ਲੈਣਾ ਜਦੋਂ ਇਹ ਸੀਰੀਅਸਲੀ ਲੈਣਗੇ ਔਰ ਮੋਰਓਵਰ ਮੈਨਾਂ ਨੂੰ ਸਮਝਾਉਣਾ ਵੀ ਲੋਕਾਂ ਨੂੰ ਅੱਛਾ ਲੱਗੇਗਾ ਤੁਹਾਡਾ ਬਿਜ਼ਨਸ ਪ੍ਰਮੋਟ ਹੋਏਗਾ ਲੋਕੀ ਤੁਹਾਡੇ ਬਾਰੇ ਅੱਛੇ ਰਿਮਾਰਕਸ ਦੇਣਗੇ ਨਹੀਂ ਤਾਂ ਲੋਕੀ ਕਹਿਣਗੇ ਯਾਰ ਔਰ ਇਹਨਾਂ ਦੇ ਕੰਮ ਕਰਕੇ ਸਾਡੇ ਕੰਟਰੀ ਨੂੰ ਸਾਡੇ ਸਟੇਟ ਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ ਮੈਂ ਇਹ ਚੀਜ਼ਾਂ ਇਨਸ਼ੋਰ ਕਰਕੇ ਹਟੂੰਗਾ ਇਹ ਢੀਠਾ ਤਾਂ ਮੈਂ ਵੀ ਢੀਠਾ ਫਿਰ ਸਰ ਇੱਕ ਗੱਲ ਹੋਰ ਦੱਸਿਓ ਵੀ ਜੇ ਜਿਹੜੇ ਨਹੀਂ ਇਨਸ਼ੋਰਡ ਕਰਦੇ ਜਾਂ ਇਹ ਲਾਇਸੈਂਸ ਨਹੀਂ ਬਾਹਰ ਲਾਂਦੇ ਫਿਰ ਆਪਾਂ ਕੀ ਕਾਰਵਾਈ ਪਾਣੀ ਅਗਲੀਾਂ ਤੇ ਦੇਖੋ ਹਰ ਬੰਦੇ ਨੂੰ ਪਹਿਲਾਂ ਹੰਦਾ ਅਵੇਅਰ ਕਰ ਦਈਏ ਅੱਜ ਸਾਡੀ ਅਪਰੋਚ ਸੀ ਬਾਈਲੈਟਰਲੀ ਅਵੇਅਰ ਕਰੀਏ ਇਹਨਾਂ ਨੂੰ ਵੀ ਅਵੇਅਰ ਕਰਦੀਏ ਕਸਟਮਰ ਨੂੰ ਜਿਹੜਾ ਖਾਂਦੇ ਇਹਨਾਂ ਦੇ ਰੇੜੀਆਂ ਤਿਆਕ ਕੇ ਉਹ ਵੀ ਅਵੇਅਰ ਹੋ ਜਾਣ ਉਹ ਇਹਨਾਂ ਨੂੰ ਪੁਆਇੰਟ ਆਊਟ ਕਰਨ ਇਹ ਤੋਂ ਅਗਲਾ ਸਟੈਪ ਤਾਂ ਫਿਰ ਐਨਫੋਰਸਮੈਂਟ ਦਾ ਆਇਆ ਜਿਹੜਾ ਅਸੀਂ ਸਾਡੇ ਕੋਲ ਰਾਈਟ ਹੈ ਔਰ ਉਹ ਪਾਵਰ ਨੂੰ ਇਸਤੇਮਾਲ ਕਰਦੇ ਇਹਨਾਂ ਦੀ ਹਰ ਚੀਜ਼ ਦੀ ਸੈਂਪਲਿੰਗ ਕਰਾਂਗੇ ਕੋਈ ਸਿਫਾਰਿਸ਼ ਕੋਈ ਕਿਸੇ ਤਰ੍ਹਾਂ ਦਾ ਆਬਲੀਗੇਸ਼ਨ ਨਹੀਂ ਹੋਣੀ ਫਿਰ ਅਸੀਂ ਜਿਹੜਾ ਜਿੱਥੋਂ ਤਾਂ ਸਫਾਈ ਜਿਨ੍ਹਾਂ ਦੀ ਨਹੀਂ ਹੈਗੀ ਅੱਜ ਕਹਿ ਚੱਲੇ ਆ ਹਾਈਜਨ ਦਾ ਖਿਆਲ ਨਹੀਂ ਇਹਨਾਂ ਨੇ ਲੋਕਾਂ ਨੇ ਜਿੱਥੇ ਜਿੱਥੇ ਰੱਖਿਆ ਨੇਲ ਨਹੀਂ ਕੱਟੇ ਹੋਏ ਜਿਹੜਾ ਜਿਹੜਾ ਵੀ ਅਸੀਂ ਇਹਨਾਂ ਨੂੰ ਅਕਲ ਦੇ ਚੱਲੇ ਆ ਨਹੀਂ ਫੋਲੋ ਕਰਨਗੇ ਤਾਂ ਇਹਨਾਂ ਨੂੰ ਅਨ ਹਾਈਜਨ ਦਾ ਚਲਾਨ ਕੱਟ ਕੇ ਜਾਵਾਂਗੇ ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ ਤਾਂ ਏਡੀਸੀ ਸਾਹਿਬ ਦੇ ਕੋਰਟ ਕੰਪਲੇਂਸ ਕੇਸ ਲੱਗ ਜਾਣਾ ਫਿਰ ਉੱਥੇ ਭੁਗਤਣ ਕੇਸ ਉਹ ਫਿਰ ਪਟੇ ਤੇ ਚੜ ਜਾਣਾ ਇਹਨਾਂ ਨੇ